ਪੰਜਾਬ ਦੇ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੀ ਪਹਿਲੀ ਵਰ੍ਹੇਂੀ ਉਹਨਾਂ ਦੇ ਜੱਦੀ ਪਿੰਡ ਬਾਦਲ ਵਿਖੇ ਮਨਾਇਗੀ ਪਿੰਡ ਬਾਦਲ ਵਿਖੇ ਕਰਵਾਏ ਗਏ ਵਿਸ਼ਾਲ ਸ਼ਰਧਾਂਜਲੀ ਸਮਾਗਮ 'ਔਕੇ ਹਜ਼ਾਰਾਂ ਆਮ ਲੋਕਾਂ ਸਮੇਤ ਪੰਜਾਬ, ਹਰਿਆਣਾ ਤੇ ਦਿੱਲੀ ਤੋਂ ਵੱਡੀ ਗਿਣਤੀ ਵਿੱਚ ਸਿੱਖਰਲੇ ਸਿਆਸੀ ਆਗੂਆਂ, ਸਮਾਜਿਕ ਤੇ ਧਾਰਮਿਕ ਸ਼ਖਸੀਅਤਾਂ ਨੇ ਪ੍ਰਕਾਸ਼ ਸਿੰਘ ਬਾਦਲ ਨੂੰ ਭਾਵਪਨੀਆਂ ਸ਼ਰਧਾਂਜਲੀਆਂ ਪੇਟ ਕੀਤੀਆਂ ਇਸ ਮੌਕੇ ਸੀਪੀਐਮ ਦੇ ਸੂਬਾ ਸਕੱਤਰ ਕਾਮਰੇਡ ਸੁਖਵਿੰਦਰ ਸਿੰਘ ਸੇਖੋਂ ਚੋਟਾਲਾ ਪਰਿਵਾਰ ਵੱਲੋਂ ਸਾਬਕਾ ਮੁੱਖ ਮੰਤਰੀ ਉਮਕਾਸ਼ ਚੋਟਾਲਾ ਹਰਿਆਣਾ ਦੇ ਬਿਜਲੀ ਮੰਤਰੀ ਰਣਜੀਤ ਸਿੰਘ ਚੋਟਾਲਾ ਤੇ ਉਪ ਮੁੱਖ ਮੰਤਰੀ ਦੁਸ਼ਯੰਤ ਚੋਟਾਲਾ ਮੌਜੂਦ ਸਨ ਇਸ ਮੌਕੇ ਤੇ ਇਹਨਾਂ ਦੇ ਵੱਲੋਂ ਉੱਥੇ ਸੰਬੋਧਨ ਕੀਤਾ ਗਿਆ ਕੀ ਕੀ ਕਿਹਾ ਗਿਆ ਉਹਨਾਂ ਦੇ ਵੱਲੋਂ ਆਓ ਇੱਕ ਵਾਰੀ ਸੁਣਦੇ ਹਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੇ ਪਹਿਲੀ ਵਰਸੀ ਤੇ ਜੁੜ ਬੈਠੇ ਸਾਧ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਂ ਦਾ ਲੰਮਾ ਜੀਵਨ ਲੋਕ ਸੇਵਾ ਦੇ ਲੇਖੇ ਲੱਗਿਆ ਔਰ ਜਿਨ੍ਹਾਂ ਨੇ ਬੈਲ ਬਿਹੇਬ ਦੂਸਰੀਆਂ ਰਾਜਨੀਤਿਕ ਧਿਰਾਂ ਦੇ ਨਾਲ ਵਿਵਹਾਰ ਕਿਦਾਂ ਕਰਨਾ ਇਸ ਗੱਲ ਦੀ ਵੀ ਸਿਰਜਣਾ ਕੀਤੀ ਤੇ ਅੱਜ ਆਪਾਂ ਦੂਸਰੇ ਪਾਸੇ ਦੇਖਦੇ ਆਂ ਕਿ ਅਸੈਂਬਲੀ ਦੇ ਵਿੱਚ ਠੀਕ ਵਿਵਹਾਰ ਹੁੰਦਾ ਜਾਂ ਗਲਤ ਵਿਵਹਾਰ ਹੁੰਦਾ ਇਸ ਨੂੰ ਸੋਚਣ ਦੀ ਗੱਲ ਆ ਸਮੁੱਚੇ ਪੰਜਾਬੀਆਂ ਨੂੰ ਤੇ ਅਸੀਂ ਅੱਜ ਪੰਜਾਬੀਆਂ ਨੇ ਮੈਂ ਸਮਝਦਾ ਮੈਂ ਆਪਣੇ ਆਪ ਨੂੰ ਵਿੱਚ ਸ਼ਾਮਲ ਕਰਕੇ ਪੰਜਾਬੀਆਂ ਨੇ ਇੱਕ ਗਲਤੀ ਕੀਤੀ ਹੈ ਕਿ ਇੱਕ ਭੰਡ ਨੂੰ ਬਾਗਡੋਰ ਸੰਭਾਲ ਦਿੱਤੀ ਮੈਨੂੰ ਇਹ ਕਹਿਣ ਤੋਂ ਗਰੇਜ ਨਹੀਂ ਹੈ ਜੋ ਅਸੈਂਬਲੀ ਦੇ ਵਿੱਚ ਬਿਵਹਾਰ ਹੁੰਦਾ ਵਿਰੋਧੀਆਂ ਨਾਲ ਏਡੀ ਵੱਡੀ ਮੈਜੋਰਟੀ ਦੇ باوجود ਸਰਦਾਰ ਭਗਵਾਨ ਸਿੰਘ ਮਾਨ ਹੁਣਾਂ ਨੂੰ ਸਹਿਜ ਤੇ ਸਬਰ ਕਰਨਾ ਚਾਹੀਦਾ ਜਵਾਬ ਦੇਣ ਲੱਗਿਆ ਤੇ ਉਹ ਸਬਰ ਤੇ ਸਹਿਜ ਨਹੀਂ ਹੈ ਤੇ ਉਹ ਸਬਰ ਤੇ ਸਹਿਜ ਜੋ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੁਣਾਂ ਚ ਮਿਲਣ ਦੇ ਵਿੱਚ ਵਿਰੋਧੀਆਂ ਨਾਲ ਗੱਲਬਾਤ ਕਰਨ ਦੇ ਵਿੱਚ ਉਹੋ ਜਿਹਾ ਵਿਵਹਾਰ ਜੇ ਪੰਜਾਬ 'ਚ ਨਹੀਂ ਮਿਲ ਰਿਹਾ ਤਾਂ ਉਹਦੀ ਆਧਾਰਨ ਅਸੀਂ ਮੌਜੂਦਾ ਸਰਕਾਰ ਤੋਂ ਦੇਖ ਸਕਦੇ ਆ ਭਲੀ ਭਾਂਤ ਸੋ ਬੜੀਆਂ ਹੋਰ ਈਸ਼ੂਆਂ ਦੇ ਉੱਤੇ ਗੱਲ ਕਰੀ ਜਾ ਸਕਦੀ ਹੈ ਮੇਰੇ ਸਾਥੀਆਂ ਨੇ ਕਰਨੀ ਹੈ ਪਾਣੀਆਂ ਦੇ ਸਵਾਲ ਤੇ ਜਦੋਂ ਕਪੂਰੀ ਮੋਰਚਾ ਲੱਗਿਆ ਤਉ ਉਸ ਸਮੇਂ ਸ਼੍ਰੋਮਣੀ ਕਾਲੀ ਦਲ ਤੇ ਸੀਪੀਆਈਐਮ ਨੇ ਸਾਂਝੇ ਤੌਰ ਤੇ ਮੋਰਚਾ ਲਾਇਆ ਮੈਨੂੰ ਮਾਨਾ ਇਸ ਗੱਲ ਦਾ ਕਿ ਅਸੀਂ ਉਸ ਮੋਰਚੇ ਸਾਂਝੇ ਤੌਰ ਤੇ ਨਿਤਰੇ ਸਾਂ ਰੋਸ ਦੀ ਅੱਜ ਵੀ ਓਨੀ ਜ਼ਰੂਰਤ ਹੈ ਮੈਂ ਇਹ ਗੱਲ ਸਾਂਝੀਆਂ ਮੀਟਿੰਗਾਂ ਵਿੱਚ ਵੀ ਆਲ ਪਾਰਟੀ ਮੀਟਿੰਗ ਦੇ ਸਮਿਆਂ ਵੀ ਜਦੋਂ ਪਾਣੀਆਂ ਦਾ ਸਵਾਲ ਅੱਜ ਜਿਹਾਉਂਦਾ ਤਿਉਹ ਉਹਦੇ ਲਈ ਅੱਜ ਵੀ ਸਾਡੇ ਸਾਹਮਣੇ ਇੱਕ ਸਾਂਝੀ ਰੈ ਤੇ ਸਾਂਝੀ ਸਮਝ ਦੀ ਜ਼ਰੂਰਤ ਹੈ ਇੱਕ ਦੂਸਰੇ ਤੇ ਐਲੀਗੇਸ਼ਨ ਦੀ ਜ਼ਰੂਰਤ ਨਹੀਂ ਜੋ ਅਸੀਂ 1 ਨਵੰਬਰ ਨੂੰ ਪੀਏਯੂ ਚ ਦੇਖਿਆ ਇਹ ਐਲੀਗੇਸ਼ਨ ਸੀ ਇਹ ਪੰਜਾਬ ਦੀ ਤਰਸਦੀ ਹੈ ਤੇ ਇਸ ਵੇਲੇ ਐਲੀਗੇਸ਼ਨ ਕਾਉਂਟਰ ਐਲੀਗੇਸ਼ਨ ਦਾ ਸਵਾਲ ਨਹੀਂ ਹੈ ਸਵਾਲ ਪੰਜਾਬ ਦਾ ਪਾਣੀ ਤੇ ਪੰਜਾਬ ਨੂੰ ਬਚਾਇਆ ਕਿਵੇਂ ਜਾ ਸਕਦਾ ਇਹ ਸਵਾਲ ਤੇ ਸਭ ਤੋਂ ਮਹੱਤਵਪੂਰਨ ਸੋਚਣ ਦੀ ਗੱਲ ਆ ਸਾਨੂੰ ਆਪਣੇ ਆਪ ਨੂੰ ਸੰਵਾਦ ਰਚਾਉਣ ਦੀ ਗੱਲ ਆ ਸਾਰੇ ਪੰਜਾਬੀਆਂ ਨੂੰ ਮੈਂ ਬੇਨਤੀ ਕਰਦਾ ਸੰਵਾਦ ਚਾਹੀਏ ਚਰਚਾ ਕਰੀਏ ਇਸ ਗੱਲ ਦੀ ਪਹਿਲਾ ਸਵਾਲ ਪੰਜਾਬ ਨੂੰ ਬੰਜਰ ਹੋਣ ਤੋਂ ਕਿਵੇਂ ਬਚਾਉਣਾ ਹੈ ਇਹ ਸਾਡੀ ਸਭ ਦੀ ਪਹਿਲ ਹੋਣੀ ਚਾਹੀਦੀ ਆ ਦੂਸਰੀਆਂ ਗੱਲਾਂ ਬਾਅਦ ਦੀਆਂ ਨੇ ਤੇ ਜੇ ਅਸੀਂ ਪਾਣੀਆਂ ਨੂੰ ਬਚਾਉਣ 'ਚ ਸਫਲ ਹੁੰਨੇ ਦੂਸਰਾ ਸਵਾਲ ਸਾਰੇ ਦੇਸ਼ ਦੇ ਸੰਗੀ ਢਾਂਚੇ ਦੇ ਉੱਤੇ ਇੱਕ ਹਮਲਾ ਹੈ ਉਸ ਹਮਲੇ ਨੂੰ ਬਚਾਉਣ ਦੇ ਵਾਸਤੇ ਸੰਗੀ ਢਾਂਚੇ ਦੇ ਮਦਈ ਦੇ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਅੰਦਰ ਰਿਆ ਤੇ ਸੀਪੀਆਈਐਮ ਇਸ ਗੱਲ ਦੀ ਡਟ ਕੇ ਮਦਈ ਰਹੀ ਆ ਤੇ ਉਸ ਵਾਸਤੇ ਅਸੀਂ ਸੰਗੀ ਢਾਂਚੇ ਨੂੰ ਬਚਾਉਣ ਲਈ ਰਾਜਾ ਨੂੰ ਅਧਿਕਾਰਾਂ ਦੇ ਸਵਾਲ ਤੇ ਵੀ ਸਾਨੂੰ ਸਾਰਿਆਂ ਨੂੰ ਪੰਜਾਬੀਆਂ ਦੇ ਤੌਰ ਤੇ ਬਾਕੀ ਗੱਲਾਂ ਰਾਜਨੀਤੀ ਦੀਆਂ ਜਿਹੜੇ ਬੱਟਾ ਬੰਨੇ ਨੇ ਬਾਅਦ ਚ ਖੜੇ ਹੋ ਜਾਣਗੇ ਸਵਾਲ ਪੰਜਾਬ ਨੂੰ ਬਚਾਉਣ ਦਾ ਹੈ ਪੰਜਾਬ ਦੇ ਮਸਲਿਆਂ ਦੇ ਉੱਤੇ ਪੰਜਾਬ ਦੇ ਉਹਨਾਂ ਸਵਾਲਾਂ ਨੂੰ ਬਚਾਉਣ ਦਾ ਆਖਰੀ ਗੱਲ ਜਿਹੜੀ ਮੈਂ ਕਹਿਣੀ ਚਾਹੁੰਦਾ ਕਿ ਪੰਜਾਬ ਦੀ ਜਵਾਨੀ ਬਾਹਰ ਕਿਉਂ ਜਾ ਰਹੀ ਹੈ ਉਹਦੇ ਦੋ ਮੇਜਰ ਕਾਰਨ ਮੈਂ ਸਮਝਦਾ ਬਾਕੀ ਕੋਈ ਸਾਥੀ ਹੋਰ ਵੀ ਇਹਦੀ ਵਧੀਤਰੀਨ ਵਿਆਖਿਆ ਕਰ ਸਕਦੇ ਆ ਉਹਦੇ ਚ ਇੱਕ ਸਵਾਲ ਆਪਣੇ ਸਮੁੱਚੇ ਪੰਜਾਬੀਆਂ ਦੇ ਮੈਂ ਇਹ ਸਵਾਲ ਸਾਰੇ ਪੰਜਾਬ ਦੀ ਇੱਕ ਦਰਦ ਦੀ ਜਿਹੜੀ ਦੁੱਖ ਦੀ ਜਿਹੜੀ ਰਾਗਾ ਮੈਂ ਉੱਤੇ ਹੱਥ ਧਰਨ ਲੱਗਿਆ ਇਹਦੇ ਤੇ ਸਾਰਿਆਂ ਨੂੰ ਵਿਚਾਰ ਚਰਚਾ ਵੀ ਕਰਨੀ ਚਾਹੀਦੀ ਹੈ ਜੇ ਫੈਮਿਲੀ ਚ ਪਹਿਲਾ ਬੱਚਾ ਬੇਟਾ ਹੋ ਜਾਏ ਦੂਸਰਾ ਚਾਂਸ ਕੋਈ ਨਹੀਂ ਲੈਂਦਾ ਭਰਾਵੋ ਤੇ ਜੇ ਦੂਸਰਾ ਚਾਂਸ ਨਹੀਂ ਅਗਲਾ ਕਹਿੰਦਾ ਇੱਕ ਬੇਟਾ ਜੇ ਇਹ ਵੀ ਚਲਿਆ ਗਿਆ ਨਸ਼ੇ ਦੇ ਰਾਹ 'ਚ ਤੇ ਸਾਡੇ ਪਰਿਵਾਰ ਦਾ ਕੀ ਬਚੇਗਾ ਇੱਕ ਕਾਰਨ ਹੋਇਆ ਦੂਸਰਾ ਕਾਰਨ ਰੁਜ਼ਗਾਰ ਨਹੀਂ ਜਿਹੜਾ ਰੁਜ਼ਗਾਰ ਸਿਰ ਜਿਆ ਨਹੀਂ ਜਾ ਰਿਹਾ ਇਹ ਗੱਲ ਮੈਂ ਸਾਰੀਆਂ ਪਾਰਟੀਆਂ ਜਿਹੜੀਆਂ ਮਾਨਤਾ ਪ੍ਰਾਪਤ ਸਨ ਉਹ ਹਾਜ਼ਰ ਸਨ ਉਸ ਮੀਟਿੰਗ 'ਚ ਮੈਂ ਵੀ ਹਾਜ਼ਰ ਸਾਂ ਜਦੋਂ ਭਾਰਤ ਦਾ ਵਿੱਤ ਕਮਿਸ਼ਨ ਆਇਆ ਚੰਡੀਗੜ੍ਹ 'ਚ ਉਹ ਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਪਰਮਿੰਦਰ ਢੀਂਡਾ ਸਾਹਿਬ ਜੀ ਵੀ ਹਾਜ਼ਰ ਸਨ ਸੁਨੀਲ ਜਾਖੜ ਜੀ ਵੀ ਬੈਠੇ ਨੇ ਅਸੀਂ ਸਾਰੇ ਹਾਜ਼ਰ ਸਾਂ ਭਾਵੇਂ ਉਦੋਂ ਇਹ ਕਾਂਗਰਸ ਨੂੰ ਪ੍ਰਤੀਨਿਧਤਾ ਕਰਦੇ ਸਨ ਜਾਖੜ ਸਾਹਿਬ ਉਹ ਸਵਾਲ ਮੇਰੇ ਵੱਲੋਂ ਜਿਹੜਾ ਰੱਖਿਆ ਗਿਆ ਸਵਾਲ ਸੀ ਪੰਜਾਬ ਨੂੰ ਤੁਸੀਂ ਤਾ ਪੈਰਾਸਰ ਕਰ ਸਕਦੇ ਹਾਂ ਜਿਹੜੇ ਪੰਜਾਬ ਦੇ ਗੜਬੜ ਦੇ ਦਿਨਾਂ ਦਾ ਖਰਚਾ ਫੌਜ ਤੇ ਸੀਆਰਐਫਐਫ ਦਾ ਉਹਦੇ ਤੇ ਸਾਰੇ ਤੇ ਲਕੀਰ ਫੇਰੀ ਜਾਵੇ ਉਹ ਕਰਜ਼ਾ ਮਾਫ ਹੋਣਾ ਚਾਹੀਦਾ ਪਹਿਲਾ ਸਵਾਲ ਹੈ ਅਸੀਂ ਤੇ ਅੱਜ ਕਰਜ਼ੇ ਨਾਲ ਅਸੀਂ ਦੱਬੇ ਜਾ ਰਹੇ ਹਾਂ ਤੇ ਉਹ ਕਰਜ਼ੇ ਦੀ ਮਾਫੀ ਦਾ ਸਵਾਲ ਦੂਸਰਾ ਸਵਾਲ ਮੈਂ ਉਹਨਾਂ ਨੂੰ ਕਿਹਾ ਮਿਸਟਰ ਹਨਕੇ ਸਿੰਘ ਜਿੰਨਾ ਚਿਰ ਪੰਜਾਬ ਔਰ ਭਾਰਤ ਖੇਤੀ ਆਧਾਰਤ ਮੁਲਕ ਹੈ ਜੇ ਖੇਤੀ ਆਧਾਰਤ ਸੰਤਾ ਲਾ ਕੇ ਲੋਕਲ ਲੈਵਲ ਤੇ ਤੁਸੀਂ ਰੋਜ਼ਗਾਰ ਨਹੀਂ ਪੈਦਾ ਕਰਦੇ ਜੇ ਜੇ ਰੋਜ਼ਗਾਰ ਜਨਰੇਟ ਨਹੀਂ ਕੀਤਾ ਜਾਂਦਾ ਸਾਡਾ ਪ੍ਰਵਾਸ ਨਹੀਂ ਰੁਕ ਸਕਦਾ ਇਸ ਕਰਕੇ ਰੋਜ਼ਗਾਰ ਨੂੰ ਪੈਦਾ ਕਰਨ ਵਾਸਤੇ ਸਾਨੂੰ ਯਤਨ ਕਰਨੇ ਚਾਹੀਦੇ ਆ ਉਹਦੇ ਵਾਸਤੇ ਸਾਨੂੰ ਹਿੰਮਤ ਮਾਰਨੀ ਚਾਹੀਦੀ ਆ ਹੰਬਲਾ ਮਾਰਨਾ ਚਾਹੀਦਾ ਇੱਕ ਗੱਲ ਜਿਹੜੀ ਬਾਦਲ ਸਾਹਿਬ ਨੇ ਕੀਤੀ ਜਿਹੜੇ ਸਾਡੀ ਪਾਰਟੀ ਨੇ ਪਹਿਲ ਕਦਮੀ ਕੀਤੀ 1977 ਦੇ ਅੰਦਰ ਜਿਹੜੇ ਲੋਕਾਂ ਨੂੰ ਬੇਜ਼ਮੀਨਾਂ ਨੂੰ ਜ਼ਮੀਨ ਦਿਵਾਉਣ ਦਾ ਸਵਾਲ ਸੀ ਉਹ ਸਵਾਲ ਤੇ ਅਸੀਂ ਲੜਾਈ ਲੜ ਰਹੇ ਸੀ ਸੰਗੋਵਾਲ ਸੀਟ ਫਾਰਮ ਕਾਵੜ ਹਰਕਿਸ਼ਨ ਸਿੰਘ ਸਰਜੀਤ ਉਹਨਾਂ ਨੇ ਸਮਾ ਲੈ ਕੇ ਬਾਦਲ ਸਾਹਿਬ ਤੋਂ ਤਹਿ ਕੀਤਾ ਵੀ ਜਿਹੜੇ ਲੋਕ ਆਜ਼ਾਦੀ ਤੋਂ ਬਾਅਦ ਆਵਾਦਕਾਰ ਬੈਠੇ ਇਹਨਾਂ ਨੂੰ ਮਾਲਕੀ ਹੱਕ ਦਿੱਤੇ ਜਾਣ ਤੇ ਮੈਂ ਉਸ ਗੱਲ 'ਇ ਸਨਮਾਨ ਕਰਦਾ ਮਾਣ ਕਰਦਾ ਇਸ ਗੱਲ ਤੇ ਬਾਦਲ ਸਾਹਿਬ ਨੇ ਕਾਵੜ ਸਰਜੀਤ ਉਹਨਾਂ ਦੀ ਉਹ ਗੱਲ ਪ੍ਰਵਾਨ ਕਰਕੇ ਇੱਕ ਨੀਤੀ ਬਣਾਈ ਜਿਹਦੇ 'ਚ ਹਜ਼ਾਰਾਂ ਲੋਕਾਂ ਨੂੰ ਮਾਲਕੀ ਦੇ ਹੱਕ ਮਿਲੇ ਤੇ ਹਜ਼ਾਰਾਂ ਟੱਬਰ ਅੱਜ ਵੀ ਰੋਟੀ ਤੇ ਰੋਜੀ ਉੱਚੋ ਕੁਮਾ ਰਹੇ ਆ ਕੁਝ ਹਿੱਸਾ ਰਹਿ ਗਿਆ ਜਿਹੜੇ ਚ ਬਾਅਦ ਮੈਨੂੰ ਵੀ ਮਿਲਣ ਦਾ ਮੌਕਾ ਮਿਲਿਆ ਬਾਦਲ ਸਿੰਘ ਸਾਹਿਬ ਨੂੰ ਜਦੋਂ ਲਾਸਟ ਟਰਮ ਸੀ ਉਹਨਾਂ ਦੀ ਫੇਰ ਵੀ ਉਹਨਾਂ ਨੇ ਕਾਨੂੰਨ ਪਾਸ ਕੀਤਾ ਇਹ ਵੱਖਰੀ ਗੱਲ ਅਜੇ ਤੱਕ ਨੋਟੀਫਿਕੇਸ਼ਨ ਨਹੀਂ ਹੋਇਆ ਉਹਦੇ ਤੱਕ ਅਜੇ ਵੀ ਹਜ਼ਾਰਾਂ ਪਰਿਵਾਰ ਜਿਹੜੇ ਉਹ ਤੱਕੇ ਖਾ ਰਹੇ ਆ ਆਸ ਕਰਦੇ ਆ ਕਿ ਆਪਾ ਪੰਜਾਬ ਦੇ ਜਿਹੜਾ ਅੱਜ ਦਾ ਮਾਹੌਲ ਹੈ ਇਸ ਨੂੰ ਠੀਕ ਦਿਸ਼ਾ ਦਿੱਤੀ ਜਾ ਸਕੇ ਉਸ ਦਿਸਾਂ ਦੇ ਵਿੱਚ ਸਾਨੂੰ ਸਾਰਿਆਂ ਨੂੰ ਰਾਜਨੀਤੀ ਦੇ ਵੱਟਾਂ ਬੰਨਿਆ ਤੋਂ ਉੱਪਰ ਉੱਠ ਕੇ ਪੰਜਾਬ ਨੂੰ ਬਚਾਉਣ ਲਈ ਪੰਜਾਬੀਅਤ ਨੂੰ ਬਚਾਉਣ ਲਈ ਜਮਹੂਰੀਅਤ ਨੂੰ ਬਚਾਉਣ ਲਈ ਅੱਗੇ ਵਧਿਏ ਇਹੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੁਣਾਂ ਨੂੰ ਸੱਚੇ ਸਨਹਾਜ ਲਈ ਹੋਏਗੀ ਮੈਂ ਪੰਜਾਬ ਰਾਜ ਕਮੇਟੀ ਸੀਪੀਆਈਐਮ ਵੱਲੋਂ ਫਿਰ ਇੱਕ ਵਾਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੁਣਾਂ ਨੂੰ ਅੱਜ ਪਹਿਲੀ ਵਰਸੀ ਦੇ ਮੌਕੇ ਤੇ ਸਰਦਾ ਦੇ ਫੁੱਲ ਭੇਟ ਕਰਕੇ ਆਪਣੀ ਗੱਲ ਨੂੰ ਬਰਾਮਦ ਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ thank you